Ой ਸਰ ਮੇਰਾ ਨਾਮ ਕੁਲਵੀਰ ਕੋਹਰਾ ਮੇਰੇ ਫਾਦਰ ਸਾਹਿਬ ਦਾ ਨਾਮ ਕੁਲਦੀਪ ਸਿੰਘ ਤੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਆ ਜਿਹੜਾ ਉਹਨਾਂ ਨੇ ਸਾਡਾ ਇੰਨਾ ਸਾਥ ਦਿੱਤਾ ਮਾਲਕ ਉਹਨੂੰ ਬਹੁਤ ਰੱਕੀ ਬਖਸ਼ੇ ਬਸ ਬਹੁਤ ਬਹੁਤ ਧੰਨਵਾਦ ਆ ਉਹਨਾਂ ਦਾ ਜੀ ਘਟਨਾ ਕੀ ਹੋਈ ਸੀ ਘਟਨਾ ਸਾਰਾ ਸਾਡੇ ਇਥੋਂ ਲੈ ਕੇ ਗਏ ਸੀ ਡੈਡੀ ਨੂੰ ਬਾਹਰ ਸਾਡੇ ਪੜੋਸੀ ਆ ਤੇ ਲ ਜਾ ਕੇ ਉਧਰ ਬਸ ਉਹਨਾਂ ਨੇ ਉਹਨਾਂ ਨਾਲ ਬਹੁਤ ਜ਼ਿਆਦਾ ੱੱਕਾ ਕੀਤਾ ਜੀ ਉਹਨਾਂ ਨੂੰ ਮਾਰ ਕੇ ਸਾਡੇ ਹਵਾਲੇ ਕਰਤਾ ਉਹ ਬਾਬਾ ਜੀ ਦੀ ਮਿਹਰਬਾਨੀ ਦੇ ਨਾਲ ਆ ਗਏ ਆ ਉਹਨਾਂ ਨੇ ਤਾਂ ਸਾਨੂੰ ਜਵਾਬ ਦਿੱਤਾ ਸੀ ਜੀ ਹਾਂਜੀ ਇੱਕ ਕਦੋਂ ਦੀ ਘਟਨਾ ਹੈ ਇਹ ਸਰ ਪਿਛਲੇ ਮਹੀਨੇ ਦੀ 15 ਤਰੀਕ ਦੀ ਹੈ ਹਾਂਜੀ ਤੇ ਹੁਣ ਬੋਡੀ ਆ ਗਈ ਵਾਪਸ ਹਾਂਜੀ ਸਰ 19 ਤਰੀਕ 12 ਤਰੀਕ ਨੂੰ ਆ ਗਈ ਇਹਨਾਂ ਬਾਬਾਈ ਨਾਲ ਗੱਲ ਸੰਪਰਕ થાય ਬਾਬਾ ਜੀ ਨਾਲ 20 ਤਰੀਕ ਨੂੰ ਪਿਛਲੇ ਮਹੀਨੇ ਦੀ 20 ਤਰੀਕ ਨੂੰ ਤੁਹਾਨੂੰ ਕੀ ਭਰੋਸਾ ਕੀਤਾ ਬਾਬਾ ਜੀ ਨੇ ਕਿ ਬੋਡੀ ਵਾਪਸ ਆਊਗਾ ਹਾਂਜੀ ਬਾਬਾ ਜੀ ਨੇ ਬਹੁਤ ਸਾਨੂੰ ਯਕੀਨ ਦਿੱਤਾ ਸੀਗਾ ਕਿ ਵਾਪਸ ਇੰਡੀਆ লাশ ਆਊਗੀ ਹਾਂਜੀ ਬਹੁਤ ਬਹੁਤ ਧੰਨਵਾਦ ਆ ਜੀ ਬਾਬਾ ਜੀ ਨੇ ਜੋ ਆਪਣੇ ਨਾ ਬਚਨ ਕੀਤੇ ਸੀ ਪੂਰੇ ਕੀਤੇ ਆ ਜੀ ਹਾਂਜੀ ਹੁ ਤਿੰਨ ਸੰਸਕਾਰ ਕਰ ਦੋ ਜੀ ਸਰ ਅੱਜ 2 ਵਜੇ ਕਰ ਦਾਂਗੇ ਜੀ ਹਾਂਜੀ ਕੋਈ ਹੋਰ ਕਿਸੇ ਕਿਸਮ ਦੀ ਮੰਗ ਕਰਨੀ ਚਾਹੋਗੇ ਹਾਂਜੀ ਮੰਗ ਸਰ ਇਹ ਹੀ ਆਪਣੀ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਬਸ ਇਨਾਂ ਨੇ ਸਾਡੇ ਡੈਡੀ ਨਾਲ ਬਹੁਤ ਮਾੜੇ ਹਲਤ ਕੀਤੇ ਬਹੁਤ ਜਿਆਦਾ ਗੰਦੇ ਹਲਤ ਕੀਤੇ ਇਹਨਾਂ ਨੇ ਸਾਨੂੰ ਇਨਸਾਫ ਦਵਾਇਆ ਜਾਵੇ ਬੱਚਾ ਤਾਂ ਕੋਈ ਨਹੀਂ ਰਹਿ ਗਿਆ ਮੰਮੀ ਵਿਚਾਰੀ ਵੀ ਇਦਾਂ ਬੁੱਕਟੇ ਲਮਟੇ ਰਹਿੰਦੇ ਆ ਸਾਨੂੰ ਇਹ ਹੀ ਇੱਕ ਸਾਰਾ ਹੀ ਸਾਡਾ ਇਹ ਵੀ ਇਹਨਾਂ ਨੇ ਖੋ ਲਿਆ ਕੀ ਕਹਿ ਕੇ ਲੈ ਗਏ ਸੀ ਇੱਥੋਂ ਇਹ ਤਾਂ ਕੰਮ ਕਰਦਾ ਕਹਿ ਕੇ ਲੈ ਕੇ ਗਏ ਸੀ ਜੀ ਕਿਹਨਾਂ ਵਾਇਆ ਲੈ ਕੇ ਕਿੱਥੇ ਗਏ ਸੀ ਉਹ ਨੀਲੇ ਕਿਧੋਂ ਕੋ ਗਏ ਸੀ ਬਾਹਰ ਏ 2022 ਚ 26 ਤਰੀਕ ਨੂੰ ਜੀ ਲਾਸਟ ਵਾਈ ਮਹੀਨੇ 12ਵੇਂ ਮਹੀਨੇ ਲੈ ਕੇ ਗਏ ਸੀਗੇ ਉਸ ਤੋਂ ਬਾਅਦ ਹੁਣ ਤੋਂ ਬਾਅਦ ਜੀ 6 ਮਹੀਨੇ ਸਾਡੇ ਨਾਲ ਜ਼ਹੀਰ ਹੈ ਉਸ ਤੋਂ ਬਾਅਦ ਚ ਬਸ ਡੈੜੀ ਦਾ ਇਦਾਂ ਹੀ ਪੂਨ ਆਉਂਦਾ ਰਿਹਾ ਮੇਰੇ ਨਾਲ ਲੜਾਈ ਝਗੜਾ ਕਰਦੇ ਆ ਆ ਕੀ ਇਹ ਇਹਨਾਂ ਨੇ ਕੁੱਟਮਾਰ ਕਰਨੀ ਸ਼ੁਰੂ ਕਰਤੀ ਜੇ ਮੌਤ ਦਾ ਕਾਰਨ ਕੀ ਸਮਝਦੇ ਆ ਉਹਨਾਂ ਦਾ ਉਹਨਾਂ ਨੇ ਮਾਰਿਆ ਘੁੱਟ-ਘੁੱਟ ਕੇ ਮਾਰਿਆ ਸੀ ਵੀਡੀਓ ਵੀ ਦਿੱਤੀਆਂ ਤੁਹਾਨੂੰ ਫੋਟੋ ਵੀ ਦਿੱਤੀਆਂ ਸੀਗੀਆਂ ਵੀ ਉਹਦੇ ਵਿੱਚ ਵੀ ਉਹਨਾਂ ਦੇ ਹਾਲਾਤ ਦੇਖ ਲਓ ਵੀ ਕੀ ਆ ਕੱਲ ਵੀ ਸੀਆਈਡੀ ਵਾਲੇ ਆਏ ਸੀ ਉਹਨਾਂ ਨੂੰ ਵੀ ਦਿੱਤੀਆਂ ਉਹਨਾਂ ਨੇ ਵੀ ਇਹੀ ਕਿਹਾ ਵੀ ਕਤਲ ਦਾ ਕੰਮ